ਆਏ ਦਿਨ ਸ਼ਹਿਰਾਂ ਦੇ ਵਿੱਚ ਅਣਗਹਿਲੀ ਅਤੇ ਲਾਪਰਵਾਹੀ ਦੀ ਵਰਤੋਂ ਦੇ ਨਾਲ ਕਈ ਵੱਡੇ ਹਾਦਸੇ ਵਾਪਰਦੇ ਨਜ਼ਰ ਆਉਂਦੇ ਨੇ। ਇਸੇ ਤਰ੍ਹਾਂ ਦਾ ਹੀ ਇੱਕ ਮਾਮਲਾ ਨਾਭਾ ਤੋਂ ਸਾਹਮਣੇ ਆਇਆ ਹੈ, ਜਿੱਥੇ ਐਫਸੀਆਈ ਗੋਦਾਮਾਂ ਦੇ ਨੇੜੇ ਅਚਾਨਕ ਅੱਗ ਲੱਗ ਗਈ ਅਤੇ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਬੁਲਾਇਆ ਗਿਆ ਅਤੇ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਇਆ ਗਿਆ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਸੀਡਬਲਯੂਸੀ ਦੇ ਸੁਪਰਵਾਈਜ਼ਰ ਨੇ ਦੱਸਿਆ ਕਿ ਐਫਸੀਆਈ ਗੋਦਾਮਾਂ ਦੇ ਨੇੜੇ ਸਫਾਈ ਕਰਮਚਾਰੀਆਂ ਦੇ ਵੱਲੋਂ ਸ਼ਹਿਰ ਦਾ ਕੂੜਾ ਕਰਕਟ ਅਤੇ ਲਿਫਾਫੇ ਨੂੰ ਇਕੱਠਾ ਕੀਤਾ ਜਾਂਦਾ ਹੈ ਅਤੇ ਇਹਨਾਂ ਦੇ ਵੱਲੋਂ ਬਾਅਦ ਵਿੱਚ ਅੱਗ ਲਗਾਈ ਜਾਂਦੀ ਹੈ, ਪਰ ਇਹ ਅੱਗ ਕਈ ਵਾਰੀ ਐਫਸੀਆਈ ਦੇ ਗੋਦਾਮਾਂ ਨੇੜੇ ਆ ਚੁੱਕੀ ਹੈ। ਉਹਨਾਂ ਇਹ ਵੀ ਕਿਹਾ ਕਿ ਨਗਰ ਕੌਂਸਲ ਨੂੰ ਇਸ ਵੱਲ ਧਿਆਨ ਦੇਣ ਦੀ ਲੋੜ ਹੈ।
ਪੰਜ ਛੇ ਚਾਂਸ ਹੋ ਚੁੱਕਿਆ ਜੀ, ਜੋ ਕੰਜ਼ਰਵੈਂਸੀ ਦਾ ਨਾਭੇ ਦਾ ਕਚਰਾ ਪੂਰੇ ਦਾ ਇਸ ਜਗ੍ਹਾ ਖੱਡੇ ਦੇ ਵਿੱਚ ਸੁੱਟਦੇ ਨੇ ਸਾਰੇ, ਔਰ ਜਦ ਜ਼ਿਆਦਾ ਹੋ ਜਾਂਦਾ ਉਸ ਤੋਂ ਬਾਅਦ ਅੱਗ ਲਾ ਜਾਂਦੇ ਆ ਕੰਜ਼ਰਵੈਂਸੀ ਵਾਲੇ। ਉਦੋਂ ਬਾਅਦ ਸਾਡੇ, ਮੈਂ ਸੀਡਬਲਯੂਸੀ ਬੀਡੀ ਨਾਭਾ ਦੇ ਵਿੱਚ ਸੁਪਰਵਾਈਜ਼ਰ ਹਾਂ। ਸਾਨੂੰ ਅਸੀਂ ਦੋ ਤਿੰਨ ਵਾਰੀ ਫਾਇਰ ਬ੍ਰਿਗੇਡ ਵਾਲੀ ਗੱਡੀ ਮੰਗਾਈ ਹੈ, ਚਾਰ ਪੰਜ ਵਾਰੀ ਇਸ ਅੱਗ ਬੁਝਾ ਚੁੱਕੇ ਹਾਂ। ਅੱਜ ਫੇਰ ਇੱਧਰ ਗੇਟ ਉੱਪਰ ਐਫਸੀ ਦੇ ਦਫ਼ਤਰਾਂ ਅੱਗੇ ਕਿਸਾਨ ਮਜ਼ਦੂਰ ਏਕਤਾ ਦਾ ਜੋ ਕਿਸਾਨ ਯੂਨੀਅਨ ਦਾ ਲੱਗਾ ਹੋਇਆ ਧਰਨਾ, ਅੱਜ ਫੇਰ ਆ ਕੇ ਗੇਟ ਦੇ ਉੱਤੇ ਆ ਗਈ ਔਰ ਸਾਡੇ ਸੀਡਬਲਯੂਸੀ ਦੇ ਅੰਦਰ ਵੀ ਆ ਗਈ। ਕੁਝ ਪਹਿਲਾਂ ਮੇਰੇ ਜਵਾਨਾਂ ਨੇ ਬੁਝਾਈ, ਉਸ ਤੋਂ ਬਾਅਦ ਫਾਇਰ ਬ੍ਰਿਗੇਡ ਵਾਲੀ ਗੱਡੀ ਆਈ, ਫਿਰ ਕੰਟਰੋਲ ਹੋਇਆ ਜੀ।
ਫਾਇਰ ਬ੍ਰਿਗੇਡ ਦੀ ਗੱਡੀ ਨੂੰ ਕਿਵੇਂ, ਮਤਲਬ ਕਿਹਨੇ ਸੂਚਿਤ ਕੀਤਾ ਜੀ?
ਇਹ ਜੀ ਆਪਣੇ ਸਾਡੇ ਦਫ਼ਤਰ ਵਾਲਿਆਂ ਨੇ ਸੂਚਿਤ ਕੀਤਾ ਜੀ ਇਹਨਾਂ ਨੂੰ।
ਹੁਣ ਕੀ ਹਾਲਾਤ, ਅੱਗ ਤੇ ਕਾਬੂ ਪਾ ਲਿੱਤਾ ਗਿਆ?
ਅੱਗ ਤੇ ਕਾਬੂ ਪਾਇਆ ਗਿਆ ਜੀ ਹੁਣ ਫਾਇਰ ਬ੍ਰਿਗੇਡ ਵਾਲੀ ਗੱਡੀ ਦੇ ਨਾਲ। ਕੁਛ ਕੰਟਰੋਲ ਸਾਡੇ ਜਵਾਨਾਂ ਨੇ ਪਹਿਲਾਂ ਕਰ ਲਿਆ ਸੀ। ਪਾਣੀ ਦੇ ਸਾਡੇ ਕੋਲ ਬੰਦੋਬਸਤ ਘੱਟ ਸੀ, ਇਸ ਕਰਕੇ ਫਾਇਰ ਬ੍ਰਿਗੇਡ ਦੀ ਗੱਡੀ ਮੰਗਾਉਣੀ ਪਈ ਜੀ। ਪਹਿਲਾਂ ਵੀ ਇਹ ਦੋ ਤਿੰਨ ਚਾਂਸ ਹੋ ਚੁੱਕੇ ਜੀ ਫਾਇਰ ਬ੍ਰਿਗੇਡ ਵਾਲੀ ਗੱਡੀ ਮੰਗਾਉਣ ਦੇ। ਇਹ ਤੇ ਥੋੜਾ ਧਿਆਨ ਦੇਣਾ ਚਾਹੀਦਾ ਕਮੇਟੀ ਨੂੰ ਜੀ।
ਨਾਭਾ ਤੋਂ ਤਰਨ ਮਹਿਤਾ ਦੀ ਰਿਪੋਰਟ, SMZ news.